Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀਆਂ ਮੁੱਖ ਖਬਰਾਂ ਲੈ ਕੇ ਹਾਜ਼ਰ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਵਿਖੇ ਰੋਜ਼ਾਨਾ ਗਾਗਰ ਦੇ ਦਰਸ਼ਨ। ਰਿਪੋਰਟ ਉਪਕਾਰ ਸਿੰਘ ਰੰਧਾਵਾ, ਅੰਮ੍ਰਿਤਸਰ। ਬਿੱਟੂ ਦੇਸ਼ ਦਾ ਗੱਦਾਰ ਨਹੀਂ ਹੈ, ਰਾਹੁਲ ਗਾਂਧੀ ਦੇਸ਼ ਦਾ ਗੱਦਾਰ ਹੈ। ਇੰਦਰਜੀਤ ਸਿੰਘ ਬਾਸਰਕੇ। ਰਿਪੋਰਟ ਵਤਨ ਦੀ ਮਿੱਟੀ, ਅੰਮ੍ਰਿਤਸਰ। ਮਜੀਠੀਆ ਦੀ ਗ੍ਰਿਫਤਾਰੀ ਨੇ ਮਜੀਠੀਏ ਨੂੰ ਮੁੱਖ ਮੰਤਰੀ ਦੇ ਕਾਬਿਲ ਬਣਾ ਦਿੱਤਾ: ਚੇਅਰਮੈਨ ਇੰਦਰਜੀਤ ਸਿੰਘ ਬਾਸਰਕੇ। ਰਿਪੋਰਟ ਵਤਨ ਦੀ ਮਿੱਟੀ, ਅੰਮ੍ਰਿਤਸਰ। ਪ੍ਰਧਾਨ ਮੰਤਰੀ ਸ਼੍ਰੀ ਇੰਦਰ ਸ਼੍ਰੀ ਨਰਿੰਦਰ ਮੋਦੀ ਦੀ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਅਤੇ ਅਹਿਮ ਪ੍ਰਾਪਤੀਆਂ ਸਦਕਾ ਵੀਹ ਸੌ ਸਤਾਈ ਦੀਆਂ ਚੋਣਾਂ ਵਿੱਚ ਭਾਜਪਾ ਸਰਕਾਰ ਬਣਾਉਣ ਵਿੱਚ ਸਹਾਈ ਹੋਣਗੀਆਂ। ਤਰਨਜੀਤ ਸਿੰਘ ਸੰਧੂ। ਰਿਪੋਰਟ ਨਛੱਤਰ ਪੰਧੇਰ, ਚਵਿੰਦਾ ਦੇਵੀ। ਡਿਪਟੀ ਕਮਿਸ਼ਨਰ ਵੱਲੋਂ ਡੈਂਟਲ ਚੈੱਕਅਪ ਦਾ ਜਾਗਰੂਕ ਕੰਮਾਂ ਦਾ ਉਦਘਾਟਨ, ਪੰਜ ਸੌ ਤੋਂ ਵੱਧ ਵਿਦਿਆਰਥੀਆਂ ਨੇ ਲਿਆ ਭਾਗ। ਰਿਪੋਰਟ ਗੁਰਪ੍ਰੀਤ ਸਿੰਘ ਸੰਧੂ, ਅੰਮ੍ਰਿਤਸਰ। ਸ਼੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਮਾਗਮਾਂ ਦਾ ਆਗਾਜ਼ ਸੂਬਾ ਪੱਧਰੀ ਸਮਾਗਮ ਨਾਲ। ਧਾਲੀਵਾਲ। ਰਿਪੋਰਟ ਜਸਬੀਰ ਸਿੰਘ ਔਲਖ, ਪਿੰਡੀ ਸੈਦਾ। ਰਾਹੁਲ ਗਾਂਧੀ ਨੂੰ ਬਾਚਕਨ ਗੱਲਾਂ ਛੱਡ ਕੇ ਦੇਸ਼ ਹਿੱਤ ਲਈ ਗੱਲਾਂ ਕਰਨੀਆਂ ਚਾਹੀਦੀਆਂ ਹਨ। ਪਰਮਜੀਤ ਸਿੰਘ ਗਿੱਲ। ਰਿਪੋਰਟ ਅਨੀਤਾ ਬੇਦੀ, ਬਟਾਲਾ। ਅਜਨਾਲਾ ਦੇ ਮੇਨ ਚੌਂਕ ਵਿੱਚ ਸਾਬਕਾ ਵਿਧਾਇਕ ਅਤੇ ਭਾਜਪਾ ਦਿਹਾਤੀ ਦੇ ਪ੍ਰਧਾਨ ਬੋਨੀ ਅਜਨਾਲਾ ਦੀ ਅਗਵਾਈ ਹੇਠ ਬੀਜੇਪੀ ਦੇ ਵਰਕਰਾਂ ਨੇ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ। ਰਿਪੋਰਟ ਮਨੀਸ਼ ਕੁਮਾਰ ਉੱਪਲ, ਅਜਨਾਲਾ। ਪੰਜਾਬ ਭਰ ਵਿੱਚ ਵੱਡੇ ਧਰਨਿਆਂ ਦਾ ਐਲਾਨ, ਮੰਤਰੀਆਂ ਅਤੇ ਵਿਧਾਇਕਾਂ ਦਾ ਘਿਰਾਓ ਹੋਵੇਗਾ। ਸਰਵਨ ਪੰਧੇਰ। ਰਿਪੋਰਟ ਵਤਨ ਦੀ ਮਿੱਟੀ, ਅੰਮ੍ਰਿਤਸਰ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਪਿੰਡ ਫਤਿਹਪੁਰ ਰਾਜਪੂਤਾਂ ਵਿਖੇ ਧਰਮਸ਼ਾਲਾ ਦੀ ਮੁਰੰਮਤ ਕਾਰਜਾਂ ਦੀ ਸ਼ੁਰੂਆਤ। Report chief bureau, Jandiala Guru. ਹੋਰ ਵਧੇਰੇ ਜਾਣਕਾਰੀ ਲਈ ਵੇਖਦੇ ਰਹੋ ਵਤਨ ਦੀ ਮਿੱਟੀ NEWS CHANNEL. ਧੰਨਵਾਦ।